Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਨੇ ਸੁਖਬੀਰ ਬਾਦਲ ਤੇ ਕੱਸਿਆ ਤੰਜ, ਕਿਹਾ ਇਹ ਉਹ ਲੋਕ ਹਨ ਜੋ ਤਾਪਮਾਨ ਦੇਖ ਕੇ ਪੰਜਾਬ ਨੂੰ ਬਚਾਉਣ ਲਈ ਨਿਕਲਦੇ ਹਨ। ਆਮ ਆਦਮੀ ਪਾਰਟੀ ਦਾ ਵੱਡਾ ਐਲਾਨ, ਅੱਜ ਖਟਕੜ ਕਲਾਂ ਵਿੱਚ ਆਪਣੇ ਮੰਤਰੀ ਤੇ ਵਿਧਾਇਕਾਂ ਨਾਲ ਭੁੱਖ ਹੜਤਾਲ ਤੇ ਬੈਠਣਗੇ ਸੀਐਮ bhagwant mann. ਪੰਜਾਬ 'ਚ ਟਿਊਬਵੈੱਲ ਕਨੈਕਸ਼ਨਾਂ ਬਾਰੇ ਵੱਡੀ ਖਬਰ, ਸੀਐਮ bhagwant mann ਨੇ ਕਰਤਾ ਨਵਾਂ ਐਲਾਨ। ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਕਰਨਗੇ ਮੁੱਖ ਮੰਤਰੀ bhagwant mann, ਤਿਹਾੜ ਜੇਲ੍ਹ ਦੇ ਅਧਿਕਾਰੀਆਂ ਨੇ ਦਿੱਤੀ ਮਨਜ਼ੂਰੀ। ਪੰਜਾਬ ਸਰਕਾਰ ਨੇ ਸਾਰੇ ਸਕੂਲਾਂ ਨੂੰ ਜਾਰੀ ਕੀਤੇ ਸਖਤ ਹੁਕਮ, ਕਿਹਾ ਵਿਦਿਆਰਥੀਆਂ ਦੇ ਆਧਾਰ ਡਾਟਾ ਨੂੰ ਜਨਤਕ ਨਾ ਕੀਤਾ ਜਾਵੇ। ਪੰਜਾਬ ਦੇ ਮੌਸਮ ਬਾਰੇ ਵੱਡੀ ਖਬਰ, ਨੌਂ ਅਪ੍ਰੈਲ ਨੂੰ ਬਦਲੇਗਾ ਮੌਸਮ। ਪੰਜਾਬ ਸਰਕਾਰ ਵੱਲੋਂ ਪੰਜਾਬ 'ਚ ਛੁੱਟੀ ਦਾ ਐਲਾਨ, ਸਕੂਲ, ਕਾਲਜ ਅਤੇ ਵਿੱਦਿਅਕ ਅਦਾਰੇ ਰਹਿਣਗੇ ਬੰਦ। ਪੰਜਾਬ ਦੇ ਮੁੱਖ ਮੰਤਰੀ bhagwant mann ਜਿੱਤ ਤੋਂ ਦੋ ਸਾਲ ਬਾਅਦ ਇੱਕ ਵਾਰ ਫਿਰ ਆਪਣੇ ਹੀ ਸੂਬੇ ਦੇ ਵਲੰਟੀਅਰਾਂ ਵਿਚਕਾਰ ਪਹੁੰਚੇ। ਮੁੱਖ ਮੰਤਰੀ bhagwant mann ਨੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਮੀਟਿੰਗ ਦਾ ਦੌਰ ਤੇਜ਼ ਕਰ ਦਿੱਤਾ ਹੈ ਅਤੇ ਸੂਬੇ ਦੀ ਵਾਗਡੋਰ ਸੰਭਾਲ ਲਈ ਹੈ। ਮੁੱਖ ਮੰਤਰੀ bhagwant mann ਨੇ ਸੁਖਬੀਰ ਸਿੰਘ ਬਾਦਲ ਤੇ ਵੱਡਾ ਨਿਸ਼ਾਨਾ ਸਾਧਿਆ ਹੈ। ਮੁੱਖ ਮੰਤਰੀ bhagwant mann ਨੇ ਸੰਬੋਧਨ ਕਰਦੇ ਹੋਏ ਸੁਖਬੀਰ ਬਾਦਲ ਅਤੇ ਉਹਨਾਂ ਵੱਲੋਂ ਕੱਢੀ ਜਾ ਰਹੀ ਪੰਜਾਬ ਬਚਾਓ ਯਾਤਰਾ ਤੇ ਚੁਟਕੀ ਲੈਂਦਿਆਂ ਕਿਹਾ ਕਿ ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਹੇ ਹਨ। ਇੱਕ ਛੱਤ ਵਾਲੀ ਕਾਰ ਸਪੈਸ਼ਲ ਬਣਾਈ ਹੋਈ ਹੈ ਜਿਸ ਤੇ ਬੈਠ ਕੇ ਯਾਤਰਾ ਕੱਢ ਰਹੇ ਹਨ। ਇਹ ਉਹ ਲੋਕ ਹਨ ਜੋ ਬਾਹਰ ਦਾ ਤਾਪਮਾਨ ਦੇਖ ਕੇ ਪੰਜਾਬ ਨੂੰ ਬਚਾਉਣ ਲਈ ਨਿਕਲ ਪੈਂਦੇ ਹਨ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਵਾਅਦਾ ਕੀਤਾ ਕਿ ਉਹ ਹਰ ਪਿੰਡ ਵਿੱਚ ਜਾ ਕੇ ਰੋਡ ਸ਼ੋਅ ਕਰਨਗੇ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਨੂੰ ਦੇਸ਼ ਦਾ ਨੰਬਰ ਇੱਕ ਸੂਬਾ ਬਣਾਉਣ ਦਾ ਵਾਅਦਾ ਵੀ ਕੀਤਾ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਵਲੰਟੀਅਰਾਂ ਨੂੰ ਇਕੱਠ ਕਰਨਾ ਪਵੇਗਾ ਤਾਂ ਹੀ ਤੇਰਾਂ ਜ਼ੀਰੋ ਦਾ ਟੀਚਾ ਹਾਸਲ ਕੀਤਾ ਜਾ ਸਕਦਾ ਹੈ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਖਿਲਾਫ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਦਰਅਸਲ ਆਮ ਆਦਮੀ ਪਾਰਟੀ ਕੇਜਰੀਵਾਲ ਦੀ ਗ੍ਰਿਫਤਾਰੀ ਖਿਲਾਫ ਅੱਜ ਪੂਰੇ ਪੰਜਾਬ ਵਿੱਚ ਸਮੂਹਿਕ ਭੁੱਖ ਹੜਤਾਲ ਕਰੇਗੀ। ਇਹ ਭੁੱਖ ਹੜਤਾਲ ਇੱਕ ਦਿਨ ਦੀ ਹੋਵੇਗੀ। ਇਸ ਦੌਰਾਨ ਮੁੱਖ ਮੰਤਰੀ bhagwant mann ਖਟਕੜ ਕਲਾਂ ਵਿਖੇ ਪਹੁੰਚਣਗੇ ਅਤੇ ਸਾਰੇ ਵਿਧਾਇਕ ਅਤੇ ਮੰਤਰੀ ਇਸ ਭੁੱਖ ਹੜਤਾਲ ਵਿੱਚ ਸ਼ਾਮਿਲ ਹੋਣਗੇ। ਇਸ ਬਾਰੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਿਨੇਸ਼ ਚੱਢਾ ਨੇ ਐਲਾਨ ਕਰਦਿਆਂ ਕਿਹਾ ਕਿ ਖਟਕੜ ਕਲਾਂ ਵਿੱਚ ਅੱਜ ਗਿਆਰਾਂ ਵਜੇ ਭੁੱਖ ਹੜਤਾਲ ਕੀਤੀ ਜਾਵੇਗੀ, ਜਿਸ 'ਚ ਮੁੱਖ ਮੰਤਰੀ bhagwant mann ਸਣੇ ਸਾਰੇ ਮੰਤਰੀ ਅਤੇ ਵਿਧਾਇਕ ਮੌਜੂਦ ਰਹਿਣਗੇ। ਉਹਨਾਂ ਕਿਹਾ ਕਿ ਪੂਰੇ ਪੰਜਾਬ ਵਿੱਚ ਜ਼ਿਲ੍ਹਾ ਦਫ਼ਤਰਾਂ 'ਚ ਇਹ ਭੁੱਖ ਹੜਤਾਲ ਕੀਤੀ ਜਾਵੇਗੀ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਲੋਕ ਸਭਾ ਚੋਣਾਂ ਲਈ ਕਮਰ ਕੱਸ ਲਈ ਹੈ। ਮੁੱਖ ਮੰਤਰੀ bhagwant mann ਵੱਲੋਂ ਪੰਜਾਬ ਵਿੱਚ ਚੋਣਾਂ ਦੀ ਤਿਆਰੀ ਦੀ ਅਗਵਾਈ ਕੀਤੀ ਜਾ ਰਹੀ ਹੈ ਅਤੇ ਕੱਲ੍ਹ ਮੁੱਖ ਮੰਤਰੀ bhagwant mann ਮੋਗਾ ਪਹੁੰਚੇ ਸਨ, ਜਿੱਥੇ ਮੁੱਖ ਮੰਤਰੀ bhagwant mann ਨੇ ਐਲਾਨ ਕਰਦਿਆਂ ਕਿਹਾ ਕਿ ਪੁਰਾਣੀਆਂ ਕਸੀਆਂ ਬੰਦ ਕਰ ਦਿੱਤੀਆਂ ਗਈਆਂ ਹਨ। ਅਸੀਂ ਨਕਸ਼ਿਆਂ ਵਿੱਚੋਂ ਕਸੀਆਂ ਲੱਭ ਕੇ ਅੰਡਰਗਰਾਊਂਡ ਪਾਈਪਾਂ ਪਾਈਆਂ। ਇਸ ਵੇਲੇ ਉਨਾਹਠ ਫੀਸਦੀ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਆਉਣ ਵਾਲੇ ਸਮੇਂ ਵਿੱਚ ਸੱਤਰ ਫੀਸਦੀ ਸਿੰਚਾਈ ਨਹਿਰਾਂ ਦੇ ਪਾਣੀ ਨਾਲ ਹੋਵੇਗੀ। ਪੰਜਾਬ ਵਿੱਚ ਸਾਢੇ ਚੌਦਾਂ ਲੱਖ ਟਿਊਬਵੈੱਲ ਹਨ। ਇਹਨਾਂ ਵਿੱਚੋਂ ਪੰਜ ਤੋਂ ਸੱਤ ਲੱਖ ਟਿਊਬਵੈੱਲ ਇਸੇ ਸੀਜ਼ਨ ਬੰਦ ਕਰਨ ਦਾ ਇਰਾਦਾ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਅਕਾਲੀ ਭਾਜਪਾ ਗੱਠਜੋੜ ਦਾ ਜ਼ਿਕਰ ਕਰਦਿਆਂ ਕਿਹਾ ਕਿ ਅਕਾਲੀ ਦਲ ਵਾਲੇ ਪੰਦਰਾਂ ਦਿਨ ਪਹਿਲਾਂ ਕਹਿੰਦੇ ਸੀ ਕਿ ਸਾਡਾ ਭਾਜਪਾ ਨਾਲ ਸਮਝੌਤਾ ਹੋਣਾ ਬੜਾ ਜ਼ਰੂਰੀ ਹੈ, ਇਸ ਨਾਲ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ ਬਣੀ ਰਹੇਗੀ। ਹੁਣ ਜਦੋਂ ਉਹਨਾਂ ਨੇ ਜਵਾਬ ਦੇ ਦਿੱਤਾ ਤਾਂ ਕਹਿੰਦੇ ਦਿੱਲੀ ਵਾਲਿਆਂ ਨੂੰ ਭੁੱਲ ਜਾਓ, ਉਹ ਬਹੁਤ ਮਾੜੇ ਨੇ, ਸਾਨੂੰ ਹੀ ਵੋਟਾਂ ਪਾਓ। ਉਹਨਾਂ ਕਿਹਾ ਕਿ ਹਾਲਾਤ ਅਜਿਹੇ ਹਨ ਕਿ ਅਕਾਲੀ ਦਲ ਵਾਲੇ ਅਰਦਾਸਾਂ ਕਰਦੇ ਹਨ ਕਿ ਕਿਧਰੇ ਸਾਨੂੰ ਟਿਕਟ ਨਾ ਮਿਲ ਜਾਵੇ। ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਬਾਰੇ ਇੱਕ ਅਹਿਮ ਅਪਡੇਟ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਿਕ ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਤਿਹਾੜ ਜੇਲ੍ਹ ਵਿੱਚ ਬੰਦ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਮਿਲ ਗਈ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਮੁੱਖ ਮੰਤਰੀ bhagwant mann ਨੇ ਕੇਜਰੀਵਾਲ ਨੂੰ ਮਿਲਣ ਲਈ ਜੇਲ੍ਹ ਪ੍ਰਸ਼ਾਸਨ ਨੂੰ ਚਿੱਠੀ ਲਿਖ ਕੇ ਇਜਾਜ਼ਤ ਮੰਗੀ ਸੀ। ਇਸ ਤੇ ਕਾਰਵਾਈ ਕਰਦੇ ਹੋਏ ਜੇਲ੍ਹ ਪ੍ਰਸ਼ਾਸਨ ਨੇ bhagwant mann ਨੂੰ ਕੇਜਰੀਵਾਲ ਨਾਲ ਮੁਲਾਕਾਤ ਦੀ ਇਜਾਜ਼ਤ ਦੇ ਦਿੱਤੀ ਹੈ ਤੇ ਉਹਨਾਂ ਦਾ ਨਾਂ ਕੇਜਰੀਵਾਲ ਨੂੰ ਮਿਲਣ ਵਾਲਿਆਂ ਦੀ ਸੂਚੀ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਹੈ। ਹਾਲਾਂਕਿ ਸੀਐਮ bhagwant mann ਕਿਸ ਦਿਨ ਕੇਜਰੀਵਾਲ ਨੂੰ ਮਿਲਣ ਤਿਹਾੜ ਜੇਲ੍ਹ ਜਾਣਗੇ, ਇਸ ਬਾਰੇ ਕੋਈ ਜਾਣਕਾਰੀ ਪ੍ਰਾਪਤ ਨਹੀਂ ਹੋਈ, ਪਰ ਸੂਤਰਾਂ ਮੁਤਾਬਿਕ ਉਹ ਅਗਲੇ ਹਫ਼ਤੇ ਕੇਜਰੀਵਾਲ ਨਾਲ ਮੁਲਾਕਾਤ ਕਰ ਸਕਦੇ ਹਨ। ਦੱਸ ਦਈਏ ਕਿ ਬੀਤੇ ਦਿਨ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਸ਼ਰਾਬ ਘੁਟਾਲਾ ਮਾਮਲੇ ਵਿੱਚ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸ ਸਮੇਂ ਉਹ ਤਿਹਾੜ ਜੇਲ੍ਹ ਵਿੱਚ ਬੰਦ ਹਨ। ਪੰਜਾਬ ਸਰਕਾਰ ਦੇ ਸਕੂਲ ਸਿੱਖਿਆ ਵਿਭਾਗ ਨੇ ਵਿਦਿਆਰਥੀਆਂ ਦੇ ਆਧਾਰ ਡਾਟਾ ਦੀ ਗੁਪਤਤਾ ਬਣਾਈ ਰੱਖਣ ਲਈ ਸਖਤ ਰੁਖ ਅਪਣਾਉਂਦੇ ਹੋਏ ਇੱਕ ਹੁਕਮ ਜਾਰੀ ਕੀਤਾ ਹੈ। ਸਾਰੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਤੇ ਸਕੂਲ ਮੁਖੀਆਂ ਨੂੰ ਭੇਜੇ ਗਏ ਇਸ ਪੱਤਰ ਵਿੱਚ ਵਿਭਾਗ ਨੇ ਸਪਸ਼ਟ ਨਿਰਦੇਸ਼ ਦਿੱਤੇ ਹਨ ਕਿ ਸਕੂਲੀ ਵਿਦਿਆਰਥੀਆਂ ਤੋਂ ਵੱਖ-ਵੱਖ ਕੰਮਾਂ ਲਈ ਲਏ ਜਾਂਦੇ ਆਧਾਰ ਡਾਟਾ ਨੂੰ ਕਿਸੇ ਵੀ ਪੱਧਰ ਤੇ ਜਨਤਕ ਨਹੀਂ ਕੀਤਾ ਜਾਣਾ ਚਾਹੀਦਾ। ਇਹ ਹੁਕਮ ਉਹਨਾਂ ਚਿੰਤਾਵਾਂ ਨੂੰ ਦੂਰ ਕਰਨ ਦਾ ਯਤਨ ਕਰਦਾ ਹੈ ਜੋ ਵਿਦਿਆਰਥੀਆਂ ਦੇ ਸੰਵੇਦਨਸ਼ੀਲ ਆਧਾਰ ਡੇਟਾ ਦੀ ਦੁਰਵਰਤੋਂ ਦੀਆਂ ਸ਼ੰਕਾਵਾਂ ਨੂੰ ਲੈ ਕੇ ਉਠਾਈਆਂ ਗਈਆਂ ਹਨ। ਵਿਭਾਗ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਆਧਾਰ ਡਾਟਾ ਦੀ ਵਰਤੋਂ ਸਿਰਫ ਸਕੂਲੀ ਕੰਮਾਂ, ਵਜ਼ੀਫਾ ਯੋਜਨਾਵਾਂ ਅਤੇ ਸਰਕਾਰੀ ਪ੍ਰੋਗਰਾਮਾਂ ਨੂੰ ਲਾਗੂ ਕਰਨ ਲਈ ਹੀ ਕੀਤੀ ਜਾਣੀ ਚਾਹੀਦੀ ਹੈ। ਗੁਪਤਤਾ ਬਣਾਈ ਰੱਖਣਾ ਵਿਦਿਆਰਥੀਆਂ ਦੀਆਂ ਸੁਰੱਖਿਆ ਅਤੇ ਨਿੱਜਤਾ ਲਈ ਜ਼ਰੂਰੀ ਹੈ। ਵਿਭਾਗ ਨੇ ਇਹ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਵੀ ਜ਼ਿਲ੍ਹਾ ਸਿੱਖਿਆ ਅਧਿਕਾਰੀ ਜਾਂ ਸਕੂਲ ਮੁਖੀ ਵੱਲੋਂ ਆਧਾਰ ਡਾਟੇ ਨੂੰ ਜਨਤਕ ਕਰਨ ਦਾ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਅਧਿਕਾਰੀਆਂ ਮੁਤਾਬਿਕ ਸਕੂਲ ਸਿੱਖਿਆ ਵਿਭਾਗ ਨੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਅਤੇ ਸਕੂਲ ਮੁਖੀਆਂ ਨੂੰ ਨਿਰਦੇਸ਼ ਦਿੱਤਾ ਹੈ ਕਿ ਉਹ ਇਹ ਯਕੀਨੀ ਬਣਾਉਣ ਕਿ ਆਧਾਰ ਡਾਟਾ ਨੂੰ ਸੁਰੱਖਿਅਤ ਰੱਖਿਆ ਜਾਵੇ। ਪੰਜਾਬ 'ਚ ਗਰਮੀ ਰਫ਼ਤਾਰ ਫੜਨ ਲੱਗੀ ਹੈ। ਹੁਣ ਤੋਂ ਹੀ ਮੌਸਮ ਗਰਮ ਹੋਣ ਲੱਗਿਆ ਹੈ। ਦੁਪਹਿਰ ਵੇਲੇ ਤਪਸ਼ ਮਹਿਸੂਸ ਹੋ ਰਹੀ ਹੈ। ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਦਿਨ ਵੇਲੇ ਗਰਮੀ ਰਹੀ ਹੈ। ਪਟਿਆਲਾ ਵਿੱਚ ਵੱਧ ਤੋਂ ਵੱਧ ਤਾਪਮਾਨ ਛੱਤੀ ਡਿਗਰੀ ਸੈਲਸੀਅਸ ਦੇ ਪਾਰ ਚਲਾ ਗਿਆ ਹੈ। ਇਹ ਇਹ ਆਮ ਨਾਲੋਂ ਚਾਰ ਪੁਆਇੰਟ ਪੰਜ ਡਿਗਰੀ ਸੈਲਸੀਅਸ ਵੱਧ ਸੀ। ਇਹਨਾਂ ਸਾਰਿਆਂ ਜ਼ਿਲ੍ਹਿਆਂ ਵਿੱਚ ਤਾਪਮਾਨ ਆਮ ਨਾਲੋਂ ਵੱਧ ਰਿਹਾ ਹੈ। ਉੱਥੇ ਹੀ ਰਾਤ ਦਾ ਤਾਪਮਾਨ ਵੀ ਆਮ ਨਾਲੋਂ ਵੱਧ ਹੋਣ ਲੱਗਿਆ ਹੈ। ਚੰਡੀਗੜ੍ਹ ਤੇ ਗੁਰਦਾਸਪੁਰ ਨੂੰ ਛੱਡ ਕੇ ਹੋਰ ਸਾਰੇ ਜ਼ਿਲ੍ਹਿਆਂ ਵਿੱਚ ਘੱਟੋ ਘੱਟ ਤਾਪਮਾਨ ਆਮ ਨਾਲੋਂ ਡੇਢ ਡਿਗਰੀ ਸੈਲਸੀਅਸ ਵੱਧ ਸੀ। ਉਧਰ ਮੌਸਮ ਵਿਭਾਗ ਦੇ ਮੁਤਾਬਿਕ ਨੌਂ ਅਪ੍ਰੈਲ ਤੱਕ ਪੰਜਾਬ 'ਚ ਮੌਸਮ ਖੁਸ਼ਕ ਰਹੇਗਾ। ਇਸ ਦੌਰਾਨ ਗਰਮੀ ਵਧੇਗੀ। ਦਸ ਦਸੰਬਰ ਤੋਂ ਇੱਕ ਤਾਜ਼ਾ ਪੱਛਮੀ ਗੜਬੜੀ ਸਰਗਰਮ ਹੋਵੇਗੀ, ਜਿਸ ਦਾ ਅਸਰ ਪੰਜਾਬ 'ਤੇ ਵੀ ਦੇਖਣ ਨੂੰ ਮਿਲੇਗਾ। ਹਿਮਾਚਲ ਦੇ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਬੱਦਲ ਛਾਏ ਰਹਿਣ ਤੇ ਬੂੰਦਾਬਾਂਦੀ ਦੀ ਸੰਭਾਵਨਾ ਹੈ। ਪੰਜਾਬ ਵਿੱਚ ਅੱਠ ਅਪ੍ਰੈਲ ਨੂੰ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਸ੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਨ ਮੌਕੇ ਅੱਠ ਅਪ੍ਰੈਲ ਨੂੰ ਸਰਕਾਰੀ ਛੁੱਟੀ ਦਾ ਐਲਾਨ ਸੂਬਾ ਸਰਕਾਰ ਵੱਲੋਂ ਕੀਤਾ ਗਿਆ ਹੈ। ਸਰਕਾਰ ਨੇ ਸਾਲ ਦੋ ਹਜ਼ਾਰ ਚੌਵੀ ਦੀਆਂ ਸਰਕਾਰੀ ਛੁੱਟੀਆਂ ਦੀ ਸੂਚੀ ਵਿੱਚ ਇਸ ਦਿਵਸ ਨੂੰ ਥਾਂ ਦਿੱਤੀ ਹੈ। ਪ੍ਰਸ਼ਾਸਨ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਦੇ ਹੋਏ ਕਿਹਾ ਗਿਆ ਹੈ ਕਿ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਨ ਮੌਕੇ ਅੱਠ ਅਪ੍ਰੈਲ ਨੂੰ ਛੁੱਟੀ ਐਲਾਨੀ ਗਈ ਹੈ। ਇਸ ਦਿਨ ਸਰਕਾਰੀ ਸਕੂਲ, ਕਾਲਜ ਸਮੇਤ ਹੋਰ ਸਰਕਾਰੀ ਅਦਾਰੇ ਬੰਦ ਰਹਿਣਗੇ। ਇਸ ਤੋਂ ਇਲਾਵਾ ਬੈਂਕ ਵੀ ਬੰਦ ਰਹਿ ਸਕਦੇ ਹਨ।
ਹੁਣ ਤੁਰੇ ਫਿਰਦੇ ਨੇ, ਪਰਿਵਾਰ ਬਚਾਓ, ਕਿਹੜਾ ਪੰਜਾਬ ਬਚਾਓ। ਤੁਸੀਂ ਦੇਖ ਲਓ ਇਹ ਕਿੰਨੇ ਕੁ ਪੰਜਾਬ ਪ੍ਰਤੀ ਵਫਾਦਾਰ ਨੇ ਜਾਂ ਕਿੰਨੇ ਕੁ ਪੰਜਾਬ ਲਈ ਕਸ਼ਟ ਝੱਲ ਸਕਦੇ ਨੇ। ਇਹ ਗੱਲ ਗੱਲ ਤੇ ਕਹਿੰਦੇ ਨੇ ਨਾ ਕੁਰਬਾਨੀਆਂ ਦੇਣੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ। ਉਹ ਜਿਹੜੀ ਕਾਰ ਜੀਪ, ਜਿਹੜੀ ਕਾਰ ਦੇ ਉੱਤੇ ਬੈਠਣ ਲੱਗਿਆ, ਜਿਹੜੀ ਗੱਡੀ ਦੇ ਉੱਪਰ ਬੈਠਣ ਲੱਗਿਆ ਸੁਖਬੀਰ ਬਾਦਲ, ਉਹਦੇ ਉੱਤੇ ਛੱਤ ਪਾ ਲਈ ਤਾਂ ਕਿ ਮੈਨੂੰ ਧੁੱਪ ਨਾ ਲੱਗੇ। ਤੇ ਮੂਹਰੇ ਵਲੰਟੀਅਰ ਮੋਟਰਸਾਈਕਲ ਤੇ ਏਦਾਂ ਹੀ ਨੇ। ਫਿਰ ਜਾਂ ਤਾਂ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਭਰਾਵਾ, ਨੇ ਤੂੰ ਕੱਲਾ ਹੈ, ਫਿਰ ਧੁੱਪ ਤੈਨੂੰ ਹੀ ਲੱਗਦੀ ਹੈ ਕੱਲੇ ਨੂੰ। ਵੀਰੋ, ਇਹ ਟੈਂਪਰੇਚਰ ਪੁੱਛ ਕੇ ਤੁਰਨ ਵਾਲੇ ਬੰਦੇ ਨੇ ਕਿ ਕਿੰਨਾ ਟੈਂਪਰੇਚਰ ਹੈ? ਸਰ ਚਾਲੀ ਹੈ। ਓਕੇ, ਜਦੋਂ ਪੈਂਤੀ ਕੁ ਰਹਿ ਗਿਆ ਦੱਸਿਓ, ਉਦੋਂ ਪੰਜਾਬ ਬਚਾਉਣ ਚੱਲਾਂਗੇ। ਲੈ ਬਚਾ ਲਓ ਪੰਜਾਬ ਇਹਨਾਂ ਤੋਂ। ਸੋ ਇਹਨੇ ਇਹਨਾਂ ਦਾ ਕੀ ਲੈਣਾ ਦੇਣਾ ਨਹੀਂ, ਇਹਨਾਂ ਦਾ ਆਪਣੇ ਨਾਲ ਕੋਈ, ਇਹਨਾਂ ਦਾ ਕੋਈ ਆਪਣੇ ਨਾਲ ਆਪਣੀ ਜ਼ਿੰਦਗੀ ਨਾਲ ਕੋਈ ਮੇਲ ਨਹੀਂ ਖਾਂਦੀ ਕੋਈ ਚੀਜ਼, ਨਾ ਇਹਨਾਂ ਦਾ ਰਹਿਣ ਸਹਿਣ ਆਪਣੇ ਨਾਲ ਮਿਲੇ। ਮੈਂ ਕਿੱਦਾਂ ਦਾ ਕਹੀ ਜਾਂਦਾ ਯਾਰ, ਤੁਸੀਂ ਪੰਜਾਬ ਦੇ ਬਹੁਤ ਵੱਡੇ ਹਿਤੈਸ਼ੀ ਹੋ। ਸੌ ਚੋਂ ਤੇਤੀ ਵਾਲਾ ਪਾਸ ਹੁੰਦਾ, ਚੱਲ ਮੈਂ ਪੱਚੀ ਕਰ ਦੇਣਾ, ਅੱਜ ਮੋਗੇ ਤੋਂ ਵੀਹ ਕਰ ਦੇਣਾ, ਚੱਲ ਵੀ ਸੌ ਚੋਂ ਵੀਹ ਨੰਬਰ ਪੰਜਾਬੀ ਦੇ ਪੇਪਰ ਚੋਂ ਲਿਖਤੀ ਟੈਸਟ ਚੋਂ ਲੈ ਕੇ ਪਾਸ ਕਰ ਲੈਣ ਬਾਜਵਾ, ਜੋ ਸਿੱਧੂ, ਮਜੀਠੀਆ, ਸੁਖਬੀਰ ਬਾਦਲ, ਲੈ ਸੌ ਚੋਂ ਵੀਹ ਨੰਬਰ ਪੰਜਾਬੀ ਚੋਂ ਲਿਖਤੀ ਟੈਸਟ ਦੇ ਵਿੱਚੋਂ ਲੈ ਲੈਣ ਵੀਹ ਨੰਬਰ, ਮੈਂ ਮੰਨ ਜੂਗਾ ਪੰਜਾਬ ਦੇ ਵੀ ਬਹੁਤ ਹਿਤੈਸ਼ੀ ਨੇ। ਨਾਲੇ ਚਲੋ ਐ ਕਰਦੇ ਆਂ, ਥੋੜਾ ਜਿਹਾ ਪੇਪਰ ਵੀ ਲੀਕ ਕਰ ਦਾਂਗੇ, ਲੀਕ ਕਰ ਦਾਂਗੇ ਵੀ ਆਹ ਸਵਾਲ ਆਊਗਾ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਮੈਨੂੰ ਵੀ ਪਤਾ ਕਿ ਇਹਨਾਂ ਨੂੰ ਵੀ ਪਤਾ ਹੈ ਕਿ ਚੰਡੀਗੜ੍ਹ, ਪਰ ਮੈਨੂੰ ਇੰਨਾ ਪੱਕਾ ਪਤਾ ਹੈ ਲੀਕ ਕਰਕੇ ਵੀ ਇਸ ਸਵਾਲ 'ਚ ਉਹਨਾਂ ਨੂੰ ਨੰਬਰ ਨਹੀਂ ਆਉਣੇ, ਕਿਉਂਕਿ ਇਹ ਤਾਂ ਪਤਾ ਵੀ ਚੰਡੀਗੜ੍ਹ ਹੈਗੀ ਹੈ, ਲਿਖਣਗੇ ਕਿਵੇਂ? ਅੱਛਾ, ਇਹਨਾਂ ਨੇ ਪਾ ਦੇਣਾ ਚੱਚੇ ਨੂੰ ਟਿੱਪੀ, ਡੱਡੇ ਨੂੰ ਬਿਹਾਰੀ, ਗਾਗਾ ਡਾੜਾ, ਗੱਗਾ ਡਾੜਾ, ਹੈ ਨਾ? ਇਹ ਵੀ ਗਲਤ ਹੋਊਗਾ ਕਿਉਂਕਿ ਡਾੜੇ ਦੇ ਪੈਰ 'ਚ ਹਾ ਪੈਂਦਾ। ਇਹ ਪੈਰ 'ਚ ਹਾਇਆ ਹੋਏ ਵਾਲੇ ਕਿੱਥੇ ਨੇ? ਇਹ ਤਾਂ you me yo no thank you ਆ ਇਹ ਤਾਂ।
ਸਾਨੂੰ ਕਹਿੰਦੇ ਮਟੀਰੀਅਲ ਕਿਹੋ ਜਿਹਾ ਆ ਗਿਆ ਹੈ। ਉਹ ਸਾਡੇ ਜਵਾਕ ਜਿੱਤਿਆ ਏ, ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ, ਕਿਹੋ ਜਿਹਾ ਮਟੀਰੀਅਲ ਆ ਗਿਆ। ਉਹ ਭਾਈ, ਮਟੀਰੀਅਲ ਤਾਂ ਤੁਸੀਂ ਹੋ, ਹੁਣ ਤੱਕ ਕਿਸੇ ਨੇ ਪੁੱਛਿਆ ਹੀ ਨਹੀਂ ਤੁਹਾਨੂੰ।
ਬਿਲਕੁਲ, ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਤੇਰਾਂ ਲੋਕ ਸਭਾ ਦੇ ਚੋਣਾਂ ਲੜ ਰਹੀ ਆ। ਤੇਰਾਂ ਦੇ ਅੰਦਰ ਬਿਲਕੁਲ ਸਾਡਾ ਬਹੁਤ ਵਧੀਆ ਤਿਆਰੀ ਆ। ਬੜੇ ਅੱਛੇ ਢੰਗ ਨਾਲ ਅਸੀਂ ਜੋ ਦੋ ਸਾਲ ਦੇ ਸਾਡੇ ਸਰਕਾਰ ਨੇ ਕੰਮ ਕੀਤੇ ਨੇ ਕਿ ਕਿਸ ਤਰ੍ਹਾਂ ਦੋ ਸਾਲ ਦੇ ਅੰਦਰ ਅਸੀਂ ਪੰਜਾਬ ਦੇ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਕੀਤਾ ਹੈਗਾ। ਅੱਜ ਪੰਜਾਬ ਦੇ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ ਤਾਂ ਜ਼ੀਰੋ ਬਿੱਲ ਆ ਰਿਹਾ ਹੈਗਾ। ਸੋ ਬਹੁਤ ਵੱਡੀ ਪ੍ਰਾਪਤੀ ਆ। ਇਸੇ ਤਰ੍ਹਾਂ ਪੰਜਾਬ ਦੇ ਅੰਦਰ ਤਰਤਾਲੀ ਹਜ਼ਾਰ ਤੋਂ ਵੱਧ ਸਰਕਾਰੀ ਪੱਕੀਆਂ ਨੌਕਰੀਆਂ ਔਨ ਰੋਲ ਮੈਰਿਟ ਦੇ ਉੱਤੇ ਪੰਜਾਬ 'ਚ ਪਹਿਲੀ ਵਾਰ ਦੋ ਸਾਲਾਂ ਦੇ ਅੰਦਰ ਮਿਲੀਆਂ ਨੇਗੀਆਂ। ਨਹੀਂ ਤਾਂ ਸਰਕਾਰਾਂ ਕੀ ਕਰਦੀਆਂ ਸੀ, ਪੁਰਾਣੀਆਂ ਸਰਕਾਰਾਂ ਜਦੋਂ ਇਲੈਕਸ਼ਨ ਆਉਂਦੀ ਸੀਗੀ ਉਸ ਸਮੇਂ ਛੋਟੀ ਮੋਟੀ ਭਰਤੀ ਪ੍ਰਕਿਰਿਆ ਆਉਂਦੀ ਸੀ। ਅਸੀਂ ਪਹਿਲੇ ਦੋਹਾਂ ਸਾਲਾਂ ਦੇ ਦੌਰਾਨ ਸਾਡੀ ਤਰਤਾਲੀ ਹਜ਼ਾਰ ਤੋਂ ਉੱਪਰ ਜਿਹੜੀ ਆ ਉਹ ਨੌਜਵਾਨ ਮੁੰਡੇ ਕੁੜੀਆਂ ਦੀ ਭਰਤੀ ਪੰਜਾਬ 'ਚ ਹੋਈ ਆ। ਜਿਹੜੇ ਚਾਲੀ ਚਾਲੀ ਸਾਲ ਤੋਂ ਪਾਣੀ ਸੂਇਆਂ 'ਚ ਆਉਂਦਾ ਨਹੀਂ ਸੀਗਾ, ਪਿੰਡਾਂ ਤੱਕ ਨਹਿਰੀ ਪਾਣੀ ਪਹੁੰਚਦਾ ਨਹੀਂ ਸੀਗਾ, ਉਹ ਦੋ ਸਾਲ ਦੇ ਅੰਦਰ ਅਸੀਂ ਉਹਦੇ 'ਚ ਕਾਫੀ ਵੱਡੀ ਮੈਂ ਸਮਝਦਾ ਪ੍ਰਾਪਤੀ ਕੀਤੀ ਹੈ। ਬਹੁਤ ਜਗ੍ਹਾ ਤੇ ਪਾਣੀ ਜਿਹੜਾ ਉਹ ਪਹੁੰਚਣ ਲੱਗ ਗਿਆ, ਬਹੁਤ ਵੱਡੀ ਜਿਹੜੀ ਸਾਡੀ ਪ੍ਰਾਪਤੀ ਹੈ।
ਕਈ ਹਲ
ਪਹਿਲੀ ਵਾਰ ਹੋਇਆਗਾ ਕਿ ਪ੍ਰਾਈਵੇਟ ਥਰਮਲ ਪਲਾਂਟ, ਜਿਹੜਾ ਥਰਮਲ ਪਲਾਂਟ ਅਕਾਲੀ ਦਲ ਬੀਜੇਪੀ ਨੇ ਪ੍ਰਾਈਵੇਟ ਬੰਦਿਆਂ ਨੂੰ ਵੇਚਤੇ ਸੀਗੇ, ਉਹ ਅਸੀਂ ਖਰੀਦ ਕੇ ਸਰਕਾਰ ਦੇ ਨਾਲ, ਜਾਣੀ ਕਿ ਲੋਕਾਂ ਦੇ ਨਾਮ ਕੀਤੇ ਨੇ। ਇਹ ਬਹੁਤ ਵੱਡੀ ਪ੍ਰਾਪਤੀ ਜਿਹੜੀ ਆ ਦੋ ਸਾਲਾਂ ਦੇ ਦੌਰਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ।
ਇੱਕ ਜਿਹੜੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਿਛਲੇ ਜੇ ਮੈਂ ਦੋ ਤਿੰਨ ਸਾਲਾਂ ਦੀ ਗੱਲ ਕਰਾਂ ਤਾਂ ਪੱਚੀ ਬੰਦਿਆਂ ਦੇ ਉੱਤੇ ਈਡੀ ਨੇ, ਸੀਬੀਆਈ ਨੇ ਮੁਕੱਦਮੇ ਦਰਜ ਕੀਤੇ ਸੀ, ਜਿਨ੍ਹਾਂ ਵਿੱਚੋਂ ਤੇਈ ਵਿਅਕਤੀ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਏ ਔਰ ਤੇਈ ਵਿਅਕਤੀ ਉਹ ਬਰੀ ਹੋ ਗਏ। ਤੇਈ ਵਿਅਕਤੀ ਬਰੀ ਹੋ ਗਏ, ਉਹਨਾਂ ਦੇ ਖਿਲਾਫ ਸਬੂਤ ਨੇ ਜਿਹੜੇ ਉਹ ਈਡੀ ਨੇ, ਸੀਬੀਆਈ ਨੇ ਬੰਦ ਕਰਤੇ। ਇਹਦਾ ਮਤਲਬ ਕੀ ਆ ਕਿ ਜਿਹੜਾ ਵਿਅਕਤੀ ਬੀਜੇਪੀ ਸ਼ਾਮਲ ਹੋ ਜਾਂਦਾਗਾ ਉਹ ਇਮਾਨਦਾਰ ਹੋ ਜਾਂਦਾਗਾ, ਉਹਨੂੰ ਵਾਸ਼ਿੰਗ ਮਸ਼ੀਨ 'ਚ ਧੋ ਕੇ ਜਿਹੜਾ ਹੈਗਾ ਸਾਫ਼ ਕਰ ਲਿਆ ਜਾਂਦਾਗਾ। ਔਰ ਜਿਹੜਾ ਬੀਜੇਪੀ ਦਾ ਵਿਰੋਧ ਕਰਦਾਗਾ, ਬੀਜੇਪੀ ਦੀਆਂ ਤਾਨਾਸ਼ਾਹੀ ਨੀਤੀਆਂ ਦਾ ਵਿਰੋਧ ਕਰਦਾਗਾ, ਬੀਜੇਪੀ ਦੀ ਡਿਕਟੇਟਰਸ਼ਿਪ ਦਾ ਵਿਰੋਧ ਕਰਦਾਗਾ, ਸੋ ਉਹਨੂੰ ਜਿਹੜਾ ਹੈਗਾ ਉਹ ਈਡੀ ਕਰਕੇ ਅੰਦਰ ਬੰਦ ਕਰ ਦਿੰਦੇ ਨੇ। ਕਿ ਅੱਜ ਇਹੀ ਇਹੀ ਕਾਰਨ ਆ ਕਿ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਬਹੁਤ ਧਮਕਾਇਆ, ਬਹੁਤ ਡਰਾਇਆ ਕਿ ਤੁਸੀਂ ਆ ਕੇ ਬੀਜੇਪੀ ਸ਼ਾਮਲ ਹੋਵੋ। ਜਦੋਂ ਉਹਨਾਂ ਨੇ ਕੋਰਾ ਇਨਕਾਰ ਕਰਤਾ ਤਾਂ ਉਹਨਾਂ ਨੂੰ ਮੈਂ ਸਮਝਦਾ ਫੜ ਕੇ ਅੱਜ ਝੂਠੇ ਜਾਂ ਫਰਜ਼ੀ ਕੇਸ ਦੇ ਅੰਦਰ ਜੇਲ੍ਹ 'ਚ ਰੱਖਤਾ। ਸੋ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਡਟ ਕੇ ਲੋਕਾਂ ਦੀ ਲੜਾਈ ਲੜੂਗੀ ਔਰ ਡਟ ਕੇ ਜਿਹੜੀ ਆ ਸੰਵਿਧਾਨ ਦੀ ਪਹਿਰੇਦਾਰ ਰਹੂਗੀ। ਅਸੀਂ ਸੰਵਿਧਾਨ ਨੂੰ ਬਚਾਵਾਂਗੇ। ਅੱਜ ਖਤਰਾ ਸੰਵਿਧਾਨ ਨੂੰ, ਅੱਜ ਖਤਰਾ ਦੇਸ਼ ਨੂੰ, ਅੱਜ ਖਤਰਾ ਲੋਕਤੰਤਰ ਨੂੰ ਆ, ਉਹਨੂੰ ਬਚਾਉਣ ਦੀ ਜ਼ਿੰਮੇਵਾਰੀ ਸਾਡੀ ਸਾਰੇ ਲੋਕਾਂ ਦੀ ਆ। ਸੋ ਸਾਰੇ ਅੱਜ ਪੰਜਾਬ ਇਕਜੁੱਟ ਆ ਔਰ ਬੀਜੇਪੀ ਨੂੰ ਮੂੰਹ ਤੋੜ ਜਵਾਬ।
ਬਾਕੀ ਉਮੀਦਵਾਰਾਂ ਦੀ ਸੂਚੀ ਕਦੋਂ ਆ ਰਹੀ ਹੈ?
ਦੇਖੋ, ਅਸੀਂ ਨੌ ਉਮੀਦਵਾਰ ਜਿਹੜੇ ਨੇ ਉਹ ਐਲਾਨ ਚੁੱਕੇ ਆ, ਚਾਰ ਉਮੀਦਵਾਰ ਹੋਰ ਬਾਕੀ ਬਚੇ ਨੇ, ਬੜੀ ਜਲਦੀ ਉਹਨਾਂ ਦਾ ਐਲਾਨ।
ਔਰ ਹੋਮ ਮਿਨਿਸਟਰ ਸਾਹਿਬ ਦੀ ਦੇਖੋ, ਮੈਂ ਧੰਨਵਾਦੀ ਹਾਂ bhagwant mann ਦਾ, ਉਹਨਾਂ ਦਾ ਇੰਟਰਵਿਊ ਹੈ।
ਅੰਗਰੇਜ਼ੀ ਅਖਬਾਰ 'ਚ ਦਿੱਤਾ, ਕਹਿੰਦੇ Centre using E D as a weapon to silence opposition. Bhai, centre ਤਾਂ ਈਡੀ ਨੂੰ ਵਰਤਦਾ ਤੇ ਤੂੰ ਵਿਜੀਲੈਂਸ ਨੂੰ ਵਰਤਦਾ। ਤੇ ਮੈਂ ਆਪਦੇ ਭਰਾ ਨੂੰ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ, ਐਸਆਈਟੀ ਦੇ ਛੇ ਚੀਫ ਬਦਲਤੇ, ਔਰ ਮੈਂ ਤੁਹਾਨੂੰ ਕਹਿੰਦਾ ਸੀ ਐਸਆਈਟੀ ਦੇ ਹੱਕ 'ਚ ਕੁਝ ਨਹੀਂ, ਇਹ ਸਾਰਾ ਕੁਝ bhagwant mann ਹੀ ਹੈ। ਔਰ ਕੱਲ ਉਹਨੇ ਆਪਦੇ ਇੰਟਰਵਿਊ 'ਚ ਮੰਨ ਲਿਆ, ਉਹਨੂੰ ਸਵਾਲ ਪੁੱਛਿਆ ਗਿਆ ਕਿ S A D leader Bikram Singh Majithia has been called repeatedly by S I T in a drug case for which he was booked in twenty-one. But why have the authorities to fail a have failed to file a challan against him? ਹੁਣ ਜਵਾਬ ਸੁਣਿਓ। ਜਵਾਬ ਕਹਿੰਦਾ, the case got complicated during the time of Congress government. ਫਿਰ ਅੱਗੇ bhagwant mann ਕਹਿੰਦਾ, there were many loose ends, ਮਤਲਬ ਕਿ ਕੇਸ ਬਣਦਾ ਨਹੀਂ ਸੀ, ਧੱਕੇ ਨਾਲ ਬਣਾਤਾ। ਜਿਹੜੀ ਗੱਲ ਮੈਂ ਕਹਿੰਦਾ ਸੀ ਕਿ ਸਿਆਸਤ ਤੋਂ ਪ੍ਰੇਰਿਤ ਹੈ, ਅੱਜ bhagwant mann ਕਹਿ ਰਿਹਾ। ਅੱਗੇ ਕੀ ਕਹਿੰਦਾ? ਕਹਿੰਦਾ we are rewriting case file. ਹੁਣ ਮੈਨੂੰ ਨਹੀਂ ਪਤਾ ਸੀਗਾ ਕਿ ਕੇਸ ਫਾਈਲ ਵੀ ਇਹ ਰੀਰਾਈਟ ਹੋ ਸਕਦੀਆਂ ਬਾਰਾਂ ਸਾਲ ਮਗਰੋਂ, ਇਲੀਗੈਲਿਟੀ ਵੱਡੀ। ਔਰ ਉਹ ਵੀ ਕੌਣ ਕਰ ਰਿਹਾ? ਮੁੱਖ ਮੰਤਰੀ। ਔਰ ਉੱਤੇ ਕੀ ਕਹਿ ਰਿਹਾ? ਕਹਿੰਦਾ E D used as a weapon against opposition. ਤੇ ਤੂੰ ਕੀ ਕਰ ਰਿਹਾ ਭਾਈ? ਔਰ ਅੱਗੇ ਸੁਣੋ ਕੀ ਕਹਿੰਦਾ। ਅਸਲ 'ਚ ਸਿਆਣਾ ਇੰਨਾ ਹਟਦਾ ਤਾਂ ਹੈ ਨਹੀਂ। ਅੱਗੇ ਕਹਿੰਦਾ the challan will definitely be put up. ਮਤਲਬ ਕਿ ਚਲਾਨ ਐਸਆਈਟੀ ਨੇ ਨਹੀਂ ਦੇਣਾ, ਉਹ ਤਾਂ bhagwant mann ਨੇ ਕਹਿਤਾ ਕਿ ਦੇਣਾ ਪੈਣਾ। ਹੁਣ ਦੱਸੋ, ਭੁੱਲਰ ਸਾਹਿਬ ਦੀਆਂ ਲੱਤਾਂ 'ਚ ਜਾਨ ਹੈ ਜਾਂ ਸ਼ਰਮਾ ਜੀ ਦੀ ਲੱਤਾਂ 'ਚ ਜਾਨ ਹੈ ਕਿ ਚਲਾਨ ਨਹੀਂ ਦੇਣਗੇ? ਚਲਾਨ ਦੇਣ ਦਾ ਨਹੀਂ ਦੇਣ ਦਾ ਫੈਸਲਾ ਤਾਂ ਭਗਵੰਤ ਨੇ ਕਰ ਲਿਆ। ਪੋਲੀਟੀਕਲੀ ਮੋਟੀਵੇਟਡ ਕੰਮ ਚੱਲ ਰਿਹਾ। ਜੋ ਕਹਿ ਰਿਹਾ ਈਡੀ ਬਾਰੇ ਉਹੀ ਤੂੰ ਕਰ ਰਿਹਾ। ਹੋਮ ਮਿਨਿਸਟਰ ਤੂੰ, ਚਲਾਨ ਫਾਈਲ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਇਹ ਆਈਓ ਵੇਖਦਾ, ਮੁੱਖ ਮੰਤਰੀ ਨਹੀਂ ਵੇਖਦਾ। ਇਸ ਲਈ ਆਹ ਹਾਲਾਤ ਜਦ ਪੰਜਾਬ ਦੇ ਵੀ ਕੁਝ ਇਹੋ ਜਿਹੇ ਬਣੇ ਆ, ਐਵੇਂ ਪਿੱਟਣ ਦੇ, ਮਗਰ ਅਸੀਂ ਤਾਂ ਠੋਕ ਵਜਾ ਕੇ ਨਜਿੱਠਦੇ ਇਹਨਾਂ ਨੂੰ।
ਮਜੀਠੀਆ ਸਾਹਿਬ, ਤੁਸੀਂ ਅਕਸਰ
ਔਰ ਮੈਂ ਫੇਰ ਕਹਿਣਾ ਭਗਵੰਤ ਨੂੰ ਕਿ ਤੇਰੀਆਂ ਦੌੜਾਂ ਲਵਾਵਾਂ। ਆ ਇੰਟਰਵਿਊ ਵੇਖਿਆ ਸੀ ਨਾ ਇੱਕ, ਆਪਦੀ ਐਡਾ ਬੇਸ਼ਰਮ ਬੰਦਾ ਆਪਦੀ ਧੀ ਨੂੰ ਪਛਾਣਨ ਤੋਂ ਹਟ ਗਿਆ, ਫੋਟੋ ਥੱਲੇ ਕਰਤੀ। ਤੁਹਾਡੇ ਪੱਤਰਕਾਰ ਨਾਲ ਕਰਨ ਵਾਲੀ ਇੱਕ ਇੰਟਰਵਿਊ ਸੀ, ਉਹ ਫਿਰ ਉਹ ਧੀ ਭੈਣ ਨੇ ਜਿਹੜੀ ਇਹਦੀ ਸੀਰਤ ਨੇ ਫਿਰ ਉੱਥੋਂ ਜਿਹੜੀਆਂ ਇਹਨੂੰ ਲਾਹਨਤਾਂ ਪਾਈਆਂ ਕਿ ਤੈਨੂੰ ਭਾਂਜਾ ਕਹਿਤਾ, ਭਾਂਜਾ ਇਹ ਮੇਰੀ ਭਾਂਜੀ ਹੈ, ਤੈਨੂੰ ਆਪਦੀ ਬੇਟੀ ਨਹੀਂ। ਜਿਹੜਾ ਐਡਾ ਬੇਸ਼ਰਮ ਬੰਦਾ ਹੋਵੇ ਉਹ ਤੋਂ ਪੰਜਾਬੀ ਕੀ ਆਸ ਰੱਖ ਸਕਦੇ? ਜਿਹੜਾ ਆਪਦੀ ਧੀ ਦਾ ਨਾ ਬਣਿਆ ਹੋਵੇ ਉਹਨੇ ਪੰਜਾਬ ਦਾ ਬਣ ਜਾਣਾ। ਇਸ ਲਈ ਮੈਂ ਤਾਂ ਪੰਜਾਬੀਆਂ ਨੂੰ ਕਹੂੰਗਾ ਸੁਚੇਤ ਹੋ ਜਾਓ। ਔਰ ਮੈਨੂੰ ਇਹਦੀ ਐਸਆਈਟੀ ਫੈਟਆਈਟੀ ਕਿਸੇ ਤੋਂ ਕੱਖ ਨਹੀਂ।
ਤੁਸੀਂ ਅਕਸਰ ਸਿਆਸੀ
ਫਿਰ ਇਹ ਜਿਹੇ ਨੂੰ ਤਾਂ ਮੈਂ ਇਹ ਜਿਹੇ ਨੂੰ ਨਾ ਝੰਡੇ ਵਰਗੇ ਸ਼ਰਾਬੀ ਨੂੰ ਤਾਂ ਮਸਲ ਕੇ ਰੱਖ ਦਿੰਦਾ ਹੁੰਦਾ ਮੈਂ।
ਤੁਸੀਂ ਅਕਸਰ ਸਿਆਸੀ ਭਵਿੱਖਬਾਣੀ ਕਰਦੇ ਹੋ। ਅਜਿਹੇ ਜਦੋਂ bhagwant mann ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੇ, ਤੁਹਾਡੀ ਕੀ ਭਵਿੱਖਬਾਣੀ ਹੈ?
ਇਹਦੀ ਤਾਂ ਲੱਗ ਜੂ ਭਾਈ, ਇਹਦੀ ਜ਼ੀਰੋ ਤੇਰਾਂ ਤਾਂ ਹੋ ਜਾਣੀ। ਇਹ ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ। ਔਰ ਮੈਨੂੰ ਜੋ ਲੱਗਦਾ, ਜੇ ਬਚੂ ਤੇ ਇੱਕ ਸ਼ਰਤ ਤੇ ਬਚੂ, ਜੇ ਇਹ ਭਾਜਪਾ ਦਾ ਨੋਮੀਨੇਟਡ ਮੁੱਖ ਮੰਤਰੀ ਹੋਊ ਫੇਰ ਤਾਂ ਬਚ ਸਕਦਾ, ਨਹੀਂ ਤਾਂ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ ਚੋਂ ਹੀ ਬਣਿਆ, ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ, ਤੇ ਉਹ ਕੁਲਤਾਰ ਸਿੰਘ ਸੰਧਵਾਂ ਹੋਊਗਾ, ਮੇਰਾ ਇਹ ਮੰਨਣਾ।
ਤੁਸੀਂ ਇਹ ਇੱਕ ਚਰਚਾ 'ਚ ਕਿੰਨਾ ਕੁ ਜ਼ੋਰ ਹੈ, ਕਿੰਨਾ ਕੁ ਦਮ ਹੈ ਜਿਹੜੀ ਕਿ ਤੁਸੀਂ ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਹੋ ਲੋਕ ਸਭਾ ਚੋਣਾਂ ਲਈ?
ਇਹ ਚਰਚਾ ਮੇਰੇ ਵੀਰੋ ਤੁਹਾਡੀ ਆ, ਦਾਸ ਨੂੰ ਤਾਂ ਨਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਦੱਸਿਆ, ਮਗਰ ਤੁਹਾਡਾ ਮੈਂ ਧੰਨਵਾਦੀ ਆ ਕਿ ਤੁਸੀਂ ਗਰੀਬ ਨੂੰ ਚਰਚਾ 'ਚ ਰੱਖਦੇ ਹੋ। ਮੈਂ ਲੜਾਂ ਨਾ ਲੜਾਂ, ਤੁਹਾਡੇ ਦਿਲਾਂ 'ਚ ਚਰਚਾ 'ਚ ਰਵਾਂ, ਲੋਕਾਂ ਦੇ ਦਿਮਾਗ 'ਚ ਚਰਚਾ 'ਚ ਰਵਾਂ, ਮੈਂ ਤੁਹਾਡਾ ਸਦਾ ਧੰਨਵਾਦੀ ਰਹਾਂ।
ਅਕਾਲੀ ਦਲ ਕਦੋਂ ਉਮੀਦਵਾਰਾਂ ਦਾ ਆਪਣਾ ਐਲਾਨ ਕਰ ਸਕਦਾ ਹੈ?
ਇਲੈਕਸ਼ਨ ਤੋਂ ਪਹਿਲਾਂ।